ਤੁਸੀਂ ਦੇਖ ਰਹੇ ਹੋ 24 Punjab News ਚੈਨਲ, ਤੁਹਾਡਾ ਆਪਣਾ ਚੈਨਲ। ਮਾਮਲਾ ਬੁਢਲਾਡੇ ਤੋਂ ਸਾਹਮਣੇ ਆ ਰਿਹਾ। ਮਿਲੀ ਜਾਣਕਾਰੀ ਅਨੁਸਾਰ ਪਿੰਡ ਬਛਵਾਣੇ ਵਿਖੇ ਦਿਹਾੜੀਦਾਰ ਦੀ ਧੀ ਦਾ ਵਿਆਹ ਤੋਂ ਲਾੜੇ ਵੱਲੋਂ 3 ਦਿਨ ਪਹਿਲਾਂ ਹੀ ਦਾਜ ਵਿੱਚ ਮੁੰਡੇ ਨੂੰ ਕੜਾ ਅਤੇ ਮੋਟਰਸਾਈਕਲ ਦੀ ਮੰਗ ਕਰਕੇ ਸੁਨੇਹਾ ਭੇਜਿਆ ਗਿਆ। ਜਦੋਂ ਇਸ ਸੰਬੰਧੀ ਬਰਾਤ ਹੀ ਲੈ ਕੇ ਆਵਾਂਗੇ, ਦੂਜੇ ਤੇ ਅਸਮਰੱਥ ਦਿਹਾੜੀਦਾਰ ਪਰਿਵਾਰ ਨੇ ਗਰੀਬ ਅਵਸਥਾ ਪਾਈ, ਪਰ ਲੜਕੇ ਵਾਲਿਆਂ ਨੇ ਉਸ ਦੀ ਇੱਕ ਵੀ ਨਾ ਸੁਣੀ। ਲੜਕੇ ਦੀ ਮਾਤਾ ਗੁਰਮੀਤ ਕੌਰ ਨੇ ਦੱਸਿਆ ਕਿ ਘਰ ਵਿੱਚ ਵਿਆਹ ਦਾ ਮਾਹੌਲ ਸੀ, ਕੜਾਹੀਆਂ ਚੜ੍ਹ ਚੁੱਕੀਆਂ ਸੀ, ਪਰੰਤੂ ਅਚਾਨਕ ਲੜਕੀ ਦੇ ਸਹੁਰਿਆਂ ਦੇ ਸੁਨੇਹਾ ਆ ਗਿਆ। ਗੱਲਬਾਤ ਜਦੋਂ ਨਾ ਸੁਲਝੀ ਤਾਂ ਉਹਨਾਂ ਨੇ ਮਾਮਲਾ ਥਾਣੇ ਵਿੱਚ ਪੁੱਜ ਗਿਆ, ਜਿੱਥੇ ਇਨਸਾਫ ਨੂੰ ਪਿੰਡ ਬਛਵਾਣੇ ਦੇ ਲੋਕਾਂ ਨੇ ਥਾਣੇ ਜਾ ਕੇ ਨਾਅਰੇਬਾਜ਼ੀ ਕੀਤੀ ਅਤੇ ਦਾਜ ਦੀ ਲੋਭੀਆਂ ਖਿਲਾਫ ਬਣਦੀ ਕਾਰਵਾਈ ਦੀ ਮੰਗ ਕੀਤੀ ਗਈ ਹੈ। ਉਧਰ ਇਸ ਸੰਬੰਧੀ ਜਦੋਂ ਥਾਣਾ ਮੁਖੀ ਅਮਰੀਕ ਸਿੰਘ ਨਾਲ ਗੱਲ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਲੜਕੇ ਵਾਲਿਆਂ ਦੇ ਸੱਦਿਆ ਗਿਆ ਹੈ, ਜਾਂਚ ਕੀਤੀ ਜਾ ਰਹੀ ਹੈ। ਇਸ ਮੌਕੇ ਤੇ ਕਲੱਬ ਦੇ ਪ੍ਰਧਾਨ ਲਖਵਿੰਦਰ ਸਿੰਘ ਵੀ ਪਹੁੰਚੇ ਹੋਏ ਸਨ ਅਤੇ ਇਸ ਮੌਕੇ ਤੇ ਜਿੱਥੇ ਉਹਨਾਂ ਨੇ ਪ੍ਰਸ਼ਾਸਨ ਤੋਂ ਮੰਗ ਦੀ ਕਾਰਵਾਈ ਕੀਤੀ ਹੈ ਅਤੇ ਆਓ ਤੁਹਾਨੂੰ ਸੁਣਾਉਂਦੇ ਹਾਂ ਹੋਰ ਕੀ ਕੀ ਕਿਹਾ ਉਹਨਾਂ ਨੇ। ਆਓ ਤੇ ਇਸ ਸੰਬੰਧੀ ਖਬਰ ਤੇ ਨਜ਼ਰ ਪਾਉਂਦੇ ਹਾਂ।
ਜੀ ਖਿਆਲਾ ਕਲਾਂ ਤੋਂ ਜੀ, ਜਿਸ ਦੇ ਵਿੱਚ ਮੁੰਡੇ ਦਾ ਨਾਮ ਮਨਦੀਪ ਸਿੰਘ ਆ ਤੇ ਪਿਤਾ ਦਾ ਨਾਮ ਰਾਜਾ ਸਿੰਘ ਹੈ ਜੀ। ਅੱਜ ਆਉਣਾ ਸੀਗਾ ਜੀ, ਪਰਸੋਂ ਸਾਨੂੰ ਇਹਨਾਂ ਦੇ ਪਰਿਵਾਰ ਨੂੰ ਮੈਸੇਜ ਮਿਲਿਆ ਵੀ ਸਾਨੂੰ ਜ਼ਿਆਦਾ ਕੜਾ ਪਾਓ, ਨਹੀਂ ਸਾਨੂੰ ਮੋਟਰਸਾਈਕਲ ਦਿਓ ਜੀ। ਇਸ ਕਰਕੇ ਪਰਿਵਾਰ ਸਮਰੱਥ ਨਹੀਂ ਸੀਗਾ ਜੀ ਇੰਨਾ ਮੋਟਰਸਾਈਕਲ ਦੇਣ ਦੇ, ਤਾਂ ਕਰਕੇ ਅਸੀਂ ਅੱਜ ਸਵੇਰ ਦੇ ਪ੍ਰਸ਼ਾਸਨ ਦੇ ਉਰੇ ਥਾਣੇ ਦੇ ਵਿੱਚ ਬੈਠੇ ਜੀ। ਸਾਡੇ ਹਜੇ ਤੱਕ ਸਾਨੂੰ ਕੋਈ ਇਨਸਾਫ ਨਹੀਂ ਮਿਲਿਆ ਹੈਗਾ।
ਪਰਚਾ ਦਰਜ ਹੋਇਆ ਨਹੀਂ?
ਕੋਈ ਪਰਚਾ ਦਰਜ ਨਹੀਂ ਹੋਇਆ ਜੀ। ਸਿੰਪਲ ਹੈ, ਸਵੇਰ ਦੀ ਅਸੀਂ ਐਪਲੀਕੇਸ਼ਨ ਲਿਖਾ ਕੇ ਗਏ ਹਾਂ, ਉੱਥੇ ਹੀ ਖੜੀ ਹੈ ਗੱਲ, ਕੋਈ ਅੱਗੇ ਗੱਲ ਨਹੀਂ ਤੁਰੀ ਹੈਗੀ ਜੀ। ਸਾਨੂੰ ਪ੍ਰਸ਼ਾਸਨ ਕਹਿੰਦਾ ਸਬੂਤ ਦਿਓ, ਅਸੀਂ ਸਬੂਤ ਆ ਸਾਰਾ ਪਿੰਡ ਖੜਿਆ, ਇਹ ਤੋਂ ਵੱਡਾ ਸਬੂਤ ਕੀ ਹੋਊਗਾ ਜੀ?
ਹਾਂਜੀ, ਅਸੀਂ ਬਛੂਆਣੇ ਤੋਂ ਹੈ ਜੀ। ਮੇਰਾ ਨਾਮ ਗਗਨਜੀਤ ਕੌਰ ਹੈ ਜੀ, ਮੈਂ ਜ਼ਿਲ੍ਹਾ ਪ੍ਰੀਸ਼ਦ ਮੈਂਬਰ ਹਾਂ ਜੀ। ਸਾਡੀ ਕੁੜੀ ਹੈ ਜੀ, ਮੇਰੇ ਜੇਠ ਦੀ ਕੁੜੀ ਹੈ ਜੀ। 14 ਤਰੀਕ ਦੀ ਕੁੜੀ ਦੀ ਬਰਾਤ ਆਉਣੀ ਸੀਗੀ। ਸਾਨੂੰ 12 ਤਰੀਕ ਨੂੰ ਫੋਨ ਆਉਂਦਾ ਜੀ ਸਹੁਰਿਆਂ ਦਾ, ਕਹਿੰਦੇ ਵੀ ਇੱਕ ਮੋਟਰਸਾਈਕਲ ਚਾਹੀਦਾ, ਵੀ 1 ਤੋਲੇ ਦਾ ਕੜਾ ਚਾਹੀਦਾ ਜੀ। ਕੁੜੀ ਖਿਆਲਾ ਕਲਾਂ ਮੰਗੀ ਹੋਈ ਸੀਗੀ ਜੀ। ਮੁੰਡੇ ਦਾ ਨਾਮ ਮਨਦੀਪ ਸਿੰਘ ਹੈ ਜੀ, ਪਿਓ ਦਾ ਨਾਮ ਰਾਜ ਸਿੰਘ ਹੈ ਜੀ। ਸਵੇਰ ਦੇ ਅਸੀਂ ਪੁਲਿਸ ਕਾਰਵਾਈ ਕਰੀਏ, ਜਦੋਂ ਅਸੀਂ ਆ ਗਏ ਸਾਡਾ ਘਰੇ ਕਿਸੇ ਨੇ ਪੰਚਾਇਤ ਨੇ ਨਹੀਂ ਸਾਡਾ ਨਿਬੇੜਿਆ ਜੀ। ਜਦੋਂ ਅਸੀਂ ਥਾਣੇ 'ਚ ਆਏ, ਸਵੇਰ ਦੇ ਅਸੀਂ ਥਾਣੇ 'ਚ ਆ ਰਹੇ, ਕਿਸੇ ਨੇ ਸੁਣਵਾਈ ਨਹੀਂ ਕਰੀ ਜੀ ਸਾਡੀ।
ਹੁਣ ਪਰਚਾ ਦਰਜ ਹੋਇਆ ਨਹੀਂ ਉਹਨਾਂ ਦੇ?
ਨਹੀਂ, ਕੁਝ ਨਹੀਂ ਹੋਇਆ ਜੀ। ਅਸੀਂ ਤਾਂ ਇਨਸਾਫ ਮੰਗਦੇ ਹਾਂ ਜੀ, ਸਾਡੀ ਕੁੜੀਆਂ ਨੂੰ ਇਨਸਾਫ ਜ਼ਰੂਰੀ ਦਿਵਾਓ ਜੀ।
ਹਾਂਜੀ ਪ੍ਰਧਾਨ ਜੀ।
ਹਾਂਜੀ ਬਾਈ ਜੀ, ਇਹ ਮਸਲਾ ਜੋ ਬੱਛੋਆਣੇ ਤੋਂ ਹੈ। ਬੱਛੋਆਣੇ ਅੱਜ ਇੱਕ ਗਰੀਬ ਘਰ ਦੀ ਲੜਕੀ ਦਾ ਵਿਆਹ ਸੀ, ਕੜਾਹੀ ਚੜ੍ਹੀ ਹੈ ਵਿਚਾਰਿਆਂ ਦੇ। ਉਹ ਮੌਕੇ ਤੇ ਸਹੁਰਾ ਪਰਿਵਾਰ ਨੇ ਮੰਗ ਕਰਤੀ ਵੀ ਸਾਨੂੰ ਮੋਟਰਸਾਈਕਲ ਦਿੱਤਾ ਜਾਵੇ, ਕੜੇ ਛਾਂਪਾਂ ਪਾਈਆਂ ਨਾ। ਵਿਚਾਰੀ ਜਿਹੜੀ ਉਹਦੀ ਮਾਤਾ ਜੀ ਹੈ, ਬਿਰਧ ਹੈ, ਉਹ ਗੋਹਾ ਕੂੜਾ ਡੇਗ ਕੇ ਆਪਦਾ ਟਾਈਮ ਪਾਸ ਕਰਦੀ ਹੈ, ਆਪਦਾ ਪੇਟ ਪਾਲ ਰਹੀ ਹੈ। ਉਹਦਾ ਪਿਤਾ ਜੀ ਵੀ ਹੈ ਨਹੀਂ ਕੁੜੀ ਦੇ ਵਿਚਾਰੀ ਦੇ।
ਤੇ ਉਹ ਚਾਚਾ ਜੀ ਨੇ, ਉਹਨਾਂ ਦੀ ਵੀ ਲੱਤ ਟੁੱਟੀ ਹੋਈ ਹੈ ਵਿਚਾਰਿਆਂ ਦੀ, ਉਹ ਵੀ ਆਪਦਾ ਦਿਹਾੜੀ ਦਪਟਾ ਕਰਕੇ ਟਾਈਮ ਪਾਸ ਕਰਦੇ ਨੇ। ਅੱਜ ਉਹਨਾਂ ਨੂੰ ਤੁਰਤ ਕੜਾਹੀ ਚੜੀ ਆ ਵਿਚਾਰਿਆਂ ਦੇ ਘਰੇ, ਰੰਗਣ 'ਚ ਭੰਗਣ ਪੈ ਗਿਆ। ਉਹਨਾਂ ਦਾ ਅੱਜ ਮੋਟਰਸਾਈਕਲ ਦੀ ਮੰਗ ਕਰਤੀ, ਕੜਾਂ ਸ਼ਾਂਪਾਂ ਦੀ ਮੰਗ ਕਰਤੀ। ਗਰੀਬ ਬੰਦੇ ਨੇ, ਦੱਸੋ ਕਿੱਥੋਂ ਦੇਣਗੇ ਜੀ ਉਹ? ਅਸੀਂ ਇਹਨਾਂ ਵਿਰੁੱਧ ਸਖਤ ਤੋਂ ਸਖਤ ਕਾਰਵਾਈ ਦੀ ਮੰਗ ਕਰਦੇ ਹਾਂ ਪ੍ਰਸ਼ਾਸਨ ਤੋਂ, ਤਾਂ ਜੋ ਅੱਗੇ ਤੋਂ ਕੋਈ ਵੀ ਇਸ ਤਰ੍ਹਾਂ ਦੀ ਜਿਹੜੀ ਦਾਜ ਦੀ ਪ੍ਰਥਾ ਹੈ, ਬਹੁਤ ਮਾੜੀ ਪ੍ਰਥਾ ਹੈ, ਇਹਦੇ ਮਤਲਬ ਕੋਈ ਵੀ ਇਸ ਤਰ੍ਹਾਂ ਦਾ ਕੰਮ ਨਾ ਕਰ ਸਕੇ, ਸੋਚ ਵੀ ਨਾ ਸਕੇ। ਸਖਤ ਤੋਂ ਸਖਤ ਇਹਨਾਂ ਵਿਰੁੱਧ ਕਾਰਵਾਈ ਹੋਣੀ ਚਾਹੀਦੀ ਹੈ। ਧਿਆਨ ਚ ਆਉਂਦਾ ਹੈ ਮਸਲਾ ਕੋਈ ਵੀ ਹੈ ਜੋ ਧਿਆਨ ਚ ਆਉਂਦਾ ਹੈ। ਹੁਣ ਕੁੜੀ ਦਾ ਪਰਿਵਾਰ ਵਿਚਾਰਾ ਅੱਜ ਕੜਾਹੀ ਚੜੀ ਹੈ, ਕੋਈ ਇਹੋ ਜਿਹਾ ਬੰਦਾ ਹੋਊਗਾ ਜੋ ਥਾਣੇ 'ਚ ਰੁਲਦਾ ਹੋਵੇ? ਕਿਹਦਾ ਜੀ ਕਰਦਾ ਜੀ, ਦੱਸੋ? ਬਿਨ ਗੱਲ ਤੋਂ ਤਾਂ ਕੋਈ ਗੱਲ ਹੁੰਦੀ ਨਹੀਂ ਜੀ। ਇਹਨਾਂ ਨੇ ਮੰਗ ਕੀਤੀ ਹੈ ਦਾਜ ਦੀ, ਉਹ ਘੱਟੋ ਘੱਟ ਮੋਤਬਰ ਬੰਦੇ ਨੇ ਪੰਜ ਸੱਤ ਇਹਨਾਂ ਦੇ, ਦੱਸ ਰਹੇ ਨੇ ਵੀ ਹਾਂ ਜੀ ਹੋਈ ਹੈ ਦਾਜ ਦੀ ਮੰਗ। ਤੇ ਵਿਚੋਲਣ ਕਹਿੰਦੀ ਹੈ ਵੀ ਮੋਟਰਸਾਈਕਲ ਦਿਓ, ਕੜਾ ਛਾਂਪ ਪਾਓ, ਅਸੀਂ ਫੇਰ ਮਤਲਬ ਨਹੀਂ ਮੈਂ ਆਪਦੀ ਕੁੜੀ ਤੱਕ ਰਿਸ਼ਤਾ ਦੇ ਦੇਣੀ ਹੈ, ਤੁਸੀਂ ਨਹੀਂ ਤੋਰਦੇ। ਦੇਖੋ ਜੀ, ਜਿਹੜੀਆਂ ਇਸ ਤਰ੍ਹਾਂ ਦੀਆਂ ਗੱਲਾਂ ਨੇ ਨਾ, ਘਟਨਾਵਾਂ ਵਾਪਰਦੀਆਂ ਨੇ, ਉਹ ਐਵੇਂ ਨਹੀਂ ਹੁੰਦੀਆਂ। ਇਹ ਜੀ ਕਿਹਦਾ ਕਰਦਾ ਜੀ ਇੱਥੇ ਪੁਲਿਸ ਥਾਣੇ 'ਚ ਰੁਲੇ ਅੱਜ ਦੇ ਦਿਨ? ਉਹਨਾਂ ਨੂੰ ਪੁੱਛ ਕੇ ਦੇਖੋ ਜਿਹਦੀ ਅੱਜ ਲੜਕੀ ਘਰੇ ਬੈਠੀ ਹੈ। ਵਿਚਾਰੇ ਗਰੀਬ ਬੰਦੇ ਨੇ ਉਹ, ਅੱਜ ਉਹਨੇ ਕਿੱਥੇ ਤੁਰ ਜਾਣਾ ਸੀ ਵਿਚਾਰੀ ਨੇ ਪਰਸੋਂ ਨੂੰ, ਰੰਗਣ 'ਚ ਭੰਗਣ ਪੈ ਗਈ। ਉਹ ਵਿਚਾਰੇ ਕਿੱਥੋਂ ਉਹਨੂੰ ਵਿਆਹੁਣਗੇ, ਕੀ ਦੇਣਗੇ, ਜਦੋਂ ਉਹਨਾਂ ਕੋਲ ਕੁਝ ਹੈ ਨਹੀਂ, ਦਿਹਾੜੀਦਾਰ ਬੰਦੇ ਨੇ ਜੀ ਉਹ। ਇਸ ਤਰ੍ਹਾਂ ਦੀ ਜਿਹੜੀ ਦਾਜ ਦੀ ਪ੍ਰਥਾ ਨਾ ਜੀ, ਬਹੁਤ ਮਾੜੀ ਚੀਜ਼ ਹੈ, ਇਹ ਖਤਮ ਹੋਣੀ ਚਾਹੀਦੀ ਹੈ। ਸਖਤ ਤੋਂ ਸਖਤ ਇਹਨਾਂ ਵਿਰੁੱਧ ਐਕਸ਼ਨ ਹੋਣੇ ਚਾਹੀਦੇ ਨੇ। ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ। ਦਾਜ ਵਿਰੋਧੀ ਪ੍ਰਥਾ ਖਤਮ ਕਰੋ। ਜਿਹੜੇ ਦਾਜ ਮੰਗਦੇ ਨੇ ਤੇ ਸਖਤ ਤੋਂ ਸਖਤ ਪਰਚੇ ਦੇ ਧਾਰਾਵਾਂ ਦਿਓ।
ਹਾਂਜੀ।
ਮੇਰਾ ਨਾਮ ਕੁਲਵਿੰਦਰ ਹੈ ਜੀ, ਮੈਂ ਇਹਨਾਂ ਦੀ ਵਿਚੋਲਣ ਹੈ ਜੀ। ਅਸੀਂ ਨੇ ਜੀ ਕੋਈ ਦਾਜ ਦਹੇਜ ਦੀ ਮੰਗ ਨਹੀਂ ਕਰੀ ਹੈਗੀ ਜੀ। ਜਿਹਨੇ ਧੀ ਦਿੱਤੀ ਉਹਨੇ ਸਾਰਾ ਕੁਝ ਹੀ ਦਿੱਤਾ ਜੀ। ਸਾਡੀ ਕੋਈ ਮੰਗ ਨਹੀਂ ਹੋਈ ਹੈਗੀ ਗੀ ਇਸ ਗੱਲ ਦੀ।
ਤੇ ਨਾ ਹੀ ਮੇਰੇ ਪੇਕਿਆਂ ਨੇ ਕੁਛ ਕਿਹਾ ਸੀਗਾ?
ਨਾ ਜੀ, ਕੁਝ ਨਹੀਂ ਕਿਹਾ ਜੀ ਇਹਨਾਂ ਦੇ ਪੇਕਿਆਂ ਨੇ।
ਅੱਛਾ, ਵੀ ਇਹ ਕੁੜੀ
ਅਸੀਂ ਲਿਜਾਣ ਨੂੰ ਕਹਿੰਦੇ ਆ ਜੀ, ਹੁਣ ਉਹ ਕੁੜੀ ਜਾਣ ਨੂੰ ਕਹਿੰਦੇ ਨਹੀਂ ਹੈਗੇ।
ਅੱਛਾ, ਇਹ ਕੁੜੀ ਵਾਲੇ ਕਹਿੰਦੇ ਅਸੀਂ ਤੋਰਦੇ ਨਹੀਂ?
ਹਾਂਜੀ, ਉਹ ਕਹਿੰਦੇ ਅਸੀਂ ਤੋਰਦੇ ਨਹੀਂ ਹੈਗੇ, ਅਸੀਂ ਲਿਜਾਣ ਨੂੰ ਤਿਆਰ ਆ ਜੀ।
ਠੀਕ ਹੈ, ਚਲੋ ਬਹੁਤ ਵਧੀਆ।
ਹਾਂਜੀ ਮਾਤਾ ਜੀ, ਕੀ ਮਸਲਾ ਹੈ?
ਅੱਛਾ ਜੀ, ਮੈਂ ਮੁੰਡੇ ਦੀ ਮਾਂ ਆਂਗੀ ਜੀ। ਵੀ ਸਾਡੇ ਦਾਜ ਦਹੇਜ ਅਸੀਂ ਕੋਈ ਮੰਗ ਨਹੀਂ ਸਾਡੀ, ਅਸੀਂ ਵੀ ਧੀਆਂ ਵਾਲੇ ਆ। ਅਸੀਂ ਇਹ ਗੱਲ ਕਹੀ ਵੀ ਜਿਹਨੇ ਧੀ ਦਿੱਤੀ ਸਭ ਕੁਝ ਦਿੱਤਾ।
ਫਿਰ ਲੜਕੀ ਵਾਲੇ ਕਿਉਂ ਆਰੋਪ ਲਗਾ ਰਹੇ ਜੀ ਤੁਹਾਡੇ ਤੇ ਵੀ?
ਇਹ ਜੀ ਸਾਨੂੰ ਵੀ ਪਰੇਸ਼ਾਨ ਕਰ ਰਹੇ ਨੇ ਦਾਰੂ ਪੀ ਕੇ। ਹੱਥ ਨੇ ਰੋਜ਼ ਡੇਲੀ ਫੋਨ ਲਾਉਂਦਾ, ਦੱਸੋ ਤੁਹਾਡੀ ਕੀ ਮੰਗ ਆ, ਦੱਸੋ ਤੁਹਾਡੀ ਕੀ ਮੰਗ ਆ। ਅਸੀਂ ਇਹ ਗੱਲ ਕਹੀ ਆ ਵੀ ਭਾਈ ਵਿਚੋਲੇ ਨੂੰ ਪਤਾ, ਸਾਨੂੰ ਕੋਈ ਪਤਾ ਨਹੀਂ, ਨਾ ਸਾਡੀ ਮੰਗ ਹੈਗੀ ਆ, ਨਾ ਅਸੀਂ ਤੁਹਾਡਾ ਮੰਗ ਕਰੀਏ। ਵੀ ਮੇਰੇ ਵੀ ਧੀ ਹੈਗੀ, ਅਸੀਂ ਵੀ ਧੀਆਂ ਵਾਲੇ ਆ।
ਲੋਕ ਉਰੇ ਸਦਰ ਥਾਣੇ ਵਿੱਚ ਇਕੱਠੇ ਹੋਏ ਨੇ। ਇਹਨਾਂ ਦਾ ਕਹਿਣਾ ਹੈ ਕਿ ਦਾਜ ਦੇ ਲੋਭੀਆਂ ਦਾ ਪਰਚਾ ਨਹੀਂ ਹੋ ਰਿਹਾ। ਕੀ ਮਸਲਾ ਹੈ ਜੀ ਇਹ ਸਾਰਾ?
ਅੱਜ ਸਵੇਰੇ ਇੱਕ ਦਰਖਾਸਤ ਇਹਨਾਂ ਵੱਲੋਂ ਆਈ ਸੀਗੀ, ਜਗਤਾਰ ਸਿੰਘ ਵੱਲੋਂ, ਜਿਹੜਾ ਲੜਕੀ ਦਾ ਬਾਪ ਹੈ। ਉਹ ਕਹਿ ਰਿਹਾ ਸੀਗਾ ਕਿ ਜਿਹੜਾ ਲੜਕੇ ਦਾ, ਉਹਨਾਂ ਦੀ ਲੜਕੀ ਖਿਆਲਾ ਕਲਾਂ ਵਿਖੇ ਮੰਗੀ ਹੋਈ ਹੈ, 14 ਤਰੀਕ ਨੂੰ ਸ਼ਾਦੀ ਰੱਖੀ ਹੋਈ ਸੀਗੀ, ਪਰ ਲੜਕੇ ਦਾ ਬਾਪ ਦਾਜ ਦਹੇਜ ਦੀ ਮੰਗ ਕਰਦਾ ਹੈ।
ਤੇ ਉਸ ਤੋਂ ਬਾਅਦ ਅਸੀਂ ਇਹਨਾਂ ਦੋਨਾਂ ਧਿਰਾਂ ਨੂੰ ਇੱਥੇ ਬੁਲਾਇਆ। ਲੜਕੇ ਵਾਲੇ ਕਹਿ ਰਹੇ ਆ ਵੀ ਅਸੀਂ ਕੋਈ ਦਾਜ ਦਹੇਜ ਦੀ ਮੰਗ ਨਹੀਂ ਕਰ ਰਹੇ, ਅਸੀਂ ਲੜਕੀ ਨੂੰ ਵਿਆਹ ਕੇ ਲਿਜਾਣ ਲਈ ਹਲੇ ਵੀ ਤਿਆਰ ਹਾਂ। ਪਰ ਲੜਕੀ ਵਾਲੇ ਕਹਿੰਦੇ ਵੀ ਇਹਨਾਂ ਨੇ ਦਾਜ ਦਹੇਜ ਦੀ ਮੰਗ ਕੀਤੀ, ਹੁਣ ਅਸੀਂ ਲੜਕੀ ਤੋਰਨੀ ਨਹੀਂ। ਇਸ ਕਰਕੇ ਹੁਣ ਇਹ ਲੜਕੇ ਵਾਲਿਆਂ ਤੋਂ ਕੁਝ ਮੰਗ ਕਰਦੇ ਆ ਵੀ ਸਾਡਾ ਖਰਚਾ ਖੁਰਚਾ ਜਿਹੜਾ ਹੋ ਗਿਆ ਵੀ ਸਾਨੂੰ ਉਹ ਇਹ ਦੇਣ। ਲੜਕੇ ਵਾਲੇ ਕਹਿ ਰਹੇ ਆ ਕਿ ਅਸੀਂ ਤਾਂ ਕੁਝ ਦੇ ਨਹੀਂ ਸਕਦੇ, ਸਾਡੇ ਖਿਲਾਫ ਜਿਹੜੀ ਕਾਰਵਾਈ ਬਣਦੀ ਆ ਉਹ ਕਰ ਦਿਓ। ਅਸੀਂ ਇਹਨਾਂ ਨੂੰ ਕਿਹਾ ਸੀ ਵੀ ਤੁਸੀਂ ਬਿਆਨ ਲਿਖਾਓ, ਅਸੀਂ ਜੋ ਕਾਨੂੰਨੀ ਕਾਰਵਾਈ ਬਣਦੀ ਅਸੀਂ ਕਰਨ ਲਈ ਤਿਆਰ ਹਾਂ। ਉਹ ਹਲੇ ਆਪਦੀ ਰਾਏ ਕਰ ਰਹੇ ਆ, ਰਾਏ ਕਰਕੇ ਸਾਨੂੰ ਜੋ ਜਿਹੋ ਜਿਹੀ ਸਟੇਟਮੈਂਟ ਦੇਣਗੇ ਅਸੀਂ ਉਹੋ ਜਿਹੀ ਕਾਰਵਾਈ ਅਮਲ 'ਚ ਲਿਆਂਦੇ।